ਮੈਂ ਇੱਧਰ ਬੈਠਾ ਸੀ, ਗੱਲ ਸੁਣ ਰਿਹਾ ਸੀਗਾ। ਮੈਂ ਜਦੋਂ ਬੈਰੀਗੇਡ ਤੇ ਸੀ, ਉਦੋਂ ਵੀ ਗੱਲ ਸੁਣ ਰਿਹਾ ਸੀਗਾ ਕਿ ਜੀ ਇੱਧਰ ਗੈਰ ਡੈਮੋਕ੍ਰੈਟਿਕ ਤਰੀਕੇ ਨਾਲ ਕੁਛ ਨਾ ਕੀਤਾ ਜਾਵੇ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਰਾਈਟ ਟੂ ਪ੍ਰੋਟੈਸਟ ਕਦੋਂ ਤੋਂ ਗੈਰ ਸੰਵਿਧਾਨਕ ਹੋ ਗਿਆ? ਮੈਂ ਪੁੱਛਣਾ ਚਾਹੁੰਦਾ ਹਾਂ, ਫਰੀਡਮ ਆਫ ਸਪੀਚ ਕਦੋਂ ਤੋਂ ਗੈਰ ਸੰਵਿਧਾਨਕ ਹੋ ਗਿਆ? ਮੈਂ ਇਹ ਕਹਿਣਾ ਚਾਹੁੰਦਾ ਹਾਂ, ਗੈਰ ਸੰਵਿਧਾਨਕ ਇਹ ਹੈ, ਜਿਹੜੇ ਇੱਧਰ ਪੀਸਫੁਲ ਪ੍ਰੋਟੈਸਟ ਦੇ ਵਿੱਚ ਸਾਡੇ ਨੌਜਵਾਨ ਉਹ ਸ਼ਮੂਲੀਅਤ ਕਰਨਾ ਚਾਹੁੰਦੇ ਆ, ਉਹਨਾਂ ਤੇ ਲਾਠੀ ਚਾਰਜ ਕਰਨਾ, ਉਹਨਾਂ ਦੇ ਹੱਕਾਂ ਦੇ ਉੱਤੇ, ਰਾਈਟ ਟੂ ਪ੍ਰੋਟੈਸਟ ਦੇ ਉੱਤੇ ਡਾਕਾ ਮਾਰਨਾ ਤੇ ਸਾਡਾ ਸਿਰ ਆਪਦੇ ਪੈਰਾਂ ਵਿੱਚ ਝੁਕਾਉਣ ਦੇ ਮਨਸੂਬੇ ਰੱਖਣਾ, ਇਹ ਗੈਰ ਸੰਵਿਧਾਨਕ ਹੈ। ਪਹਿਲਾਂ ਆਪਦੀ ਪਰਿਭਾਸ਼ਾ ਤੁਸੀਂ ਬਦਲੋ। ਦੂਸਰੀ ਮੈਂ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਨੌਜਵਾਨਾਂ ਤੋਂ ਤੁਸੀਂ ਅੱਜ ਪੰਜਾਬ ਯੂਨੀਵਰਸਿਟੀ ਖੋਹਣਾ ਚਾਹੁੰਦੇ ਹੋ ਜਾਂ ਜਿਹੜੇ ਨੌਜਵਾਨਾਂ ਦੀ ਤੁਸੀਂ ਅੱਜ ਆਵਾਜ਼ ਬੰਦ ਕਰਨਾ ਚਾਹੁੰਦੇ ਹੋ, ਇਹ ਉਹੀ ਨੌਜਵਾਨ ਨੇ ਜਿਹੜੇ ਕਿਸੇ ਵੇਲੇ ਜਲਿਆਂਵਾਲਾ ਬਾਗ ਦੇ ਵਿੱਚ ਗੋਲੀਆਂ ਦਾ ਸ਼ਿਕਾਰ ਹੋਏ ਸੀ। ਇਹ ਉਹੀ ਨੌਜਵਾਨ ਨੇ, ਜੇ ਇਹ ਨੌਜਵਾਨ ਨਾ ਹੁੰਦੇ ਤੇ ਫਾਂਸੀ ਦੇ ਫੰਦਿਆਂ ਤੇ ਝੂਲਦਾ ਕੌਣ? ਜੇ ਨੌਜਵਾਨ ਨਾ ਹੁੰਦੇ ਤੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਹੰਢਾਉਂਦਾ ਕੌਣ? ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ, ਜੇ ਦੁੱਖ ਪੰਜਾਬ ਦੇ ਨੌਜਵਾਨਾਂ ਨੇ ਸਮੇਂ-ਸਮੇਂ ਤੇ ਸਹਿਣਾ ਹੈ, ਜੇ ਫਾਂਸੀ ਦੇ ਫੰਦਿਆਂ ਤੇ ਪੰਜਾਬ ਦੇ ਨੌਜਵਾਨਾਂ ਨੇ ਸਮੇਂ-ਸਮੇਂ ਤੇ ਝੂਟੇ ਲੈਣੇ ਆ, ਫਿਰ ਪੰਜਾਬ ਦੇ ਫੈਸਲੇ, ਪੰਜਾਬ ਦੇ ਵਿੱਦਿਅਕ ਅਦਾਰਿਆਂ ਦੇ ਫੈਸਲੇ ਕੋਈ ਕੱਛੇ ਵਾਲਾ ਨਹੀਂ ਕਰ ਸਕਦਾ ਕੋਈ। ਫਿਰ ਪੰਜਾਬ ਦੇ ਜੋ ਪ੍ਰਬੰਧ ਦੇ ਫੈਸਲੇ ਕੋਈ ਖਾਕੀ ਵਾਲਾ ਨਹੀਂ ਕਰ ਸਕਦਾ, ਕੋਈ ਦਿੱਲੀ ਵਾਲਾ ਨਹੀਂ ਕਰ ਸਕਦਾ। ਫਿਰ ਪੰਜਾਬ ਦੇ ਫੈਸਲੇ ਕਰਨਗੇ ਪੰਜਾਬ ਦੇ ਨੌਜਵਾਨ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਆਪਾਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਧਰ ਪਹੁੰਚੇ। ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ। ਮੈਂ ਸਰਕਾਰ ਨੂੰ ਇਸ ਮੰਚ ਤੋਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਸਟੇਜ ਦੇ ਉੱਤੋਂ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ, ਵਾਇਲੈਂਸ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਡੇ ਧਿਆਨ ਦੇ ਵਿੱਚ ਗੱਲਾਂ ਲਿਆਉਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਭਗਵਾਕਰਨ ਇਸ ਯੂਨੀਵਰਸਿਟੀ ਦਾ ਤੇ ਇਹਦੇ ਨਾਲ ਅਫੀਲੀਏਟਡ 200 ਕਾਲਜਾਂ ਦਾ ਕਰਨਾ ਚਾਹ ਰਹੇ ਹੋ ਤੇ ਵੱਖੋ ਵੱਖਰੀ ਯੂਨੀਵਰਸਿਟੀਆਂ ਦਾ ਕਰਨਾ ਚਾਹ ਰਹੇ ਹੋ, ਪੰਜਾਬ ਦੇ ਨੌਜਵਾਨ ਇਕੱਤਰ ਹੋ ਕੇ ਅੱਜ ਉਹਦੇ ਖਿਲਾਫ ਆਪਦੀ ਇੱਕ ਆਵਾਜ਼ ਜਿਹੜੀ ਆ ਉਹ ਬੁਲੰਦ ਕਰਦੇ ਪਏ ਨੇ। ਹੈਰਾਨੀ ਵਾਲੀ ਗੱਲ ਹੈ ਕਿ ਇਨਕਲਾਬ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਹੈ। ਜੇ ਇਨਕਲਾਬ ਦੀ ਆਵਾਜ਼ ਨਾ ਹੁੰਦੀ ਤੇ ਮੈਂ ਪੁੱਛਣਾ ਚਾਹੁੰਦਾ ਕਿ ਦੇਸ਼ ਦੀ ਬਣਤਰ ਜਿਹੜੀ ਉਹ ਅੱਜ ਐ ਹੋਣੀ ਸੀ? ਕਿ ਜੇ ਇਹ ਇਨਕਲਾਬ ਦੀ ਆਵਾਜ਼ ਨਾ ਹੁੰਦੀ ਤੇ ਬਰਤਾਨਵੀ ਸਰਕਾਰ ਤੋਂ ਕੀ ਅਸੀਂ ਨਿਜਾਤ ਪਾ ਲੈਣੀ ਸੀ? ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜਾ ਸਾਡੇ ਉੱਤੇ ਇੰਨਾ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਹੀਰੇ ਵੀ ਪ੍ਰੈਸ਼ਰ ਦੇ ਵਿੱਚ ਹੀ ਤਿਆਰ ਹੁੰਦੇ ਨੇ। ਸੋਹਣੇ ਜਿਹੜੇ ਹੀਰੇ ਹੁੰਦੇ ਨੇ, ਉਹ ਪ੍ਰੈਸ਼ਰ ਦੇ ਵਿੱਚ ਹੀ ਤਿਆਰ ਹੁੰਦੇ ਨੇ। ਮੈਂ ਬੇਨਤੀ ਕਰਦੇ ਹਾਂ, ਇੱਕ ਹੀ ਇੱਕ वो है जो बदलते हैं जमाने के साथ, पर मर्द वो है, नौजवानों, मर्द वो है जो जमाने को बदल देते हैं। ਅੱਜ ਪੀਯੂ ਦੇ ਵਿੱਚ ਮਰਦ ਬੈਠੇ ਨੇ, ਸਰਕਾਰਾਂ ਨੂੰ ਚੈਲੰਜ ਕਰਨ ਵਾਲੇ ਮਰਦ ਬੈਠੇ ਨੇ।
ਇਸੇ ਪ੍ਰੈਸ਼ਰ ਦੇ ਵਿੱਚੋਂ ਜੇ ਮੈਂ ਨੌਜਵਾਨ ਜਥੇਬੰਦੀਆਂ ਦੀ, ਸਟੂਡੈਂਟ ਆਰਗੇਨਾਈਜੇਸ਼ਨਸ ਦੀ ਗੱਲ ਕਰਾਂ, ਜਦੋਂ ਇਸੇ ਸੋਚ ਨੇ ਕਿਸੇ ਹੋਰ ਰੂਪ ਦੇ ਵਿੱਚ ਅੱਜ ਤੋਂ 40-50 ਸਾਲ ਪਹਿਲਾਂ ਸਾਡੇ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਯੋਧਾ ਉੱਠਿਆ ਸੀਗਾ ਇਸੇ ਪ੍ਰੈਸ਼ਰ ਦੇ ਵਿੱਚੋਂ, ਜਿਹਦਾ ਨਾਂ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ। ਉਸ ਤੋਂ ਬਾਅਦ ਜਦੋਂ ਸਾਡੇ ਉੱਤੇ ਕਤਲੇਆਮ ਹੋਇਆ, ਫਿਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਇੱਕ ਨੌਜਵਾਨ ਉੱਠਿਆ, ਇੱਕ ਇਨਕਲਾਬੀ ਉੱਠਿਆ। ਇਸੇ ਪ੍ਰੈਸ਼ਰ ਦੇ ਵਿੱਚੋਂ ਕੌਮ ਦੀ ਝੋਲੀ ਦੇ ਵਿੱਚ ਇੱਕ ਹੋਰ ਹੀਰਾ ਪਿਆ, ਜਿਹਦਾ ਨਾਂ ਸੀ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਤੇ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਸੋਚ ਨੂੰ ਇੱਕ ਕਰ ਦਿੱਤਾ ਹੈ। ਸਾਡੇ ਰਗਾਂ ਦੇ ਵਿੱਚ ਹੈ ਇਨਕਲਾਬ, ਅਸੀਂ ਝੁੱਕ ਕੇ ਨਹੀਂ ਰਹਿ ਸਕਦੇ। ਅਸੀਂ ਕੋਈ ਇੱਧਰ ਵਾਇਲੈਂਸ ਨਹੀਂ ਚਾਹੁੰਦੇ, ਡਿਸਰਪਸ਼ਨ ਨਹੀਂ ਚਾਹੁੰਦੇ, ਕੋਈ ਮਾਰ ਕੁੱਟ ਨਹੀਂ ਚਾਹੁੰਦੇ, ਪਰ ਜੇ ਸਾਡੇ ਤੇ ਤਸ਼ੱਦਦ ਹੋਏਗਾ, ਜੇ ਦਸਤਾਰਾਂ ਵਾਲਿਆਂ ਨੂੰ, ਗਾਤਰੇ ਵਾਲਿਆਂ ਨੂੰ ਤੁਸੀਂ ਆਖੋਗੇ ਕਿ ਅਸੀਂ ਡਾਂਗਾ ਵਿਖਾਉਣੀ ਹੈ, ਫਿਰ ਅਸੀਂ ਕਿਵੇਂ ਸਹਿ ਸਕਦੇ ਹਾਂ? ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਮੈਂ ਬੇਨਤੀ ਕਰਨਾ ਚਾਹੁੰਦਾ ਜਿਨ੍ਹਾਂ ਦੇ ਹੱਥ ਦੇ ਵਿੱਚ ਪੀਯੂ ਦਾ ਸਾਰਾ ਪ੍ਰਬੰਧ ਹੈ, ਅਸੀਂ ਸੈਨੇਟ ਦੀਆਂ ਚੋਣਾਂ ਚਾਹੁੰਦੇ ਹਾਂ, ਸਿੰਡੀਕੇਟ ਅਸੀਂ ਚਾਹੁੰਦੇ ਹਾਂ, ਪਰ ਇੱਧਰ ਤੱਕ ਨਹੀਂ। ਤੁਸੀਂ ਸਾਡੇ ਤੇ ਇੱਕ ਵਾਰ ਕੀਤਾ ਹੈ, ਢਾਲ ਅਸੀਂ ਕਰਕੇ ਰੋਕ ਲਿਆ ਏ, ਪਰ ਅਜੇ ਵੀ ਹਥਿਆਰ ਤੁਹਾਡੇ ਹੱਥ ਦੇ ਵਿੱਚ, ਅਸੀਂ ਆਪਣੀਆਂ ਮੰਗਾਂ ਨੂੰ ਹੋਰ ਅਗਾਂਹ ਵਧਾਈਏ। ਜੋ ਸਟੂਡੈਂਟ ਇਨਵੋਲਵਮੈਂਟ ਹੈ ਇਹਦੇ ਵਿੱਚ, ਪੀਯੂ ਦੇ ਪ੍ਰਬੰਧ ਦੇ ਵਿੱਚ, ਅਸੀਂ ਚਾਹੁੰਦੇ ਹਾਂ ਉਹ ਹੋਰ ਵਧੇ। ਜੋ ਇੱਧਰ ਦੇ ਪ੍ਰੈਜ਼ੀਡੈਂਟਸ ਨੇ, ਇੱਧਰ ਜੋ ਜਥੇਬੰਦੀਆਂ ਸਾਥ ਹੈ, ਹੋਰ ਜਥੇਬੰਦੀਆਂ ਨੇ, ਵੱਖੋ ਵੱਖਰੇ ਸੂਬੇ ਤੋਂ ਸਟੂਡੈਂਟਸ ਆਏ ਨੇ, ਉਹਨਾਂ ਦੀ ਇਨਵੋਲਵਮੈਂਟ ਇੱਧਰ ਦੇ ਪ੍ਰਬੰਧ ਦੇ ਵਿੱਚ ਹੋਰ ਵਧੇ। ਆਖਰ ਦੇ ਵਿੱਚ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜੀਆਂ ਸਰਕਾਰਾਂ ਸਮੇਂ-ਸਮੇਂ ਤੇ ਕਹਿੰਦੀਆਂ ਕਿ ਅਸੀਂ ਤੁਹਾਡੇ ਦਿਲ ਦੀ ਗੱਲ ਵਿਧਾਨ ਸਭਾ 'ਚ ਰੱਖਾਂਗੇ, ਵਿਧਾਨ ਸਭਾ 'ਚ ਜਾ ਕੇ ਦਿੱਲੀ ਦੇ ਅੱਗੇ ਤੁਹਾਡੀ ਗੱਲ ਰੱਖਾਂਗੇ। ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਜਦੋਂ ਇਹਦੇ ਬਾਰੇ ਮੈਂ ਰਿਸਰਚ ਕਰਨੀ ਸ਼ੁਰੂ ਕੀਤੀ ਕਿ 2010 ਤੋਂ ਲੈ ਕੇ ਤੇ 2022 ਤੱਕ ਜਿੰਨੀਆਂ ਇੱਧਰ ਮੀਟਿੰਗਾਂ ਹੋਈਆਂ ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧ ਦੇ ਸਬੰਧ ਦੇ ਵਿੱਚ, ਉਹਦੇ ਵਿੱਚ ਕਦੇ ਵੀ ਪੰਜਾਬ ਦਾ ਕੋਈ ਮੁੱਖ ਮੰਤਰੀ ਤੇ ਹਾਇਰ ਐਜੂਕੇਸ਼ਨ ਦਾ ਮੰਤਰੀ ਸ਼ਾਮਲ ਨਹੀਂ ਹੋਇਆ। ਤਾਂ ਕੌਣ ਜਵਾਬ ਦੇਗਾ ਜੀ? ਜਿੰਨੀਆਂ ਸਰਕਾਰਾਂ ਨੇ। ਤੇ ਜਿਹੜੇ 2022 ਦੇ ਵਿੱਚ ਸਰਕਾਰ ਆਈ, 8 ਮੀਟਿੰਗਾਂ ਹੁਣ ਤੱਕ ਖਾਲਸਾ ਜੀ ਹੋ ਗਈਆਂ ਨੇ, 8 ਮੀਟਿੰਗਾਂ। ਇੱਕ ਵਾਰੀ ਵੀ ਇਹ ਭਗਵੰਤ ਮਾਨ ਜਾਂ ਇਹਦਾ ਕੋਈ ਮੰਤਰੀ ਇਹਨਾਂ ਜਿਹੜੀ ਹੈ ਮੀਟਿੰਗਾਂ ਦੇ ਵਿੱਚ ਸ਼ਾਮਿਲ ਨਹੀਂ ਹੋਇਆ। ਤੇ ਅੱਜ ਸਾਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਹੈ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ, ਤੁਸੀਂ ਕਿੱਥੇ ਸੋ ਜੀ? ਜੇ ਤੁਹਾਡੀਆਂ ਨਾਕਾਮਯਾਬੀਆਂ ਨਾ ਹੁੰਦੀਆਂ, ਜੇ ਤੁਸੀਂ ਖਾਨਾ ਬਦੋਸ਼ ਨਾ ਹੁੰਦੇ, ਜੇ ਤੁਸੀਂ ਬੇਈਮਾਨ ਨਾ ਹੁੰਦੇ, ਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਜ ਇੱਧਰ ਨਹੀਂ ਸੀ ਬੈਠਣ ਦੀ ਲੋੜ। ਸੋ ਇਸ ਕਰਕੇ ਮੈਂ ਇਹਨਾਂ ਪ੍ਰਬੰਧਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆਖਰ ਦੇ ਵਿੱਚ ਕਿ ਯੂਨੀਵਰਸਿਟੀਆਂ ਦਾ, ਕਿਸੇ ਵੀ ਵਿੱਦਿਅਕ ਅਦਾਰੇ ਦਾ ਵਜੂਦ ਉਹਦੇ ਸਟੂਡੈਂਟਸ ਨਾਲ ਹੁੰਦਾ। ਆਹ ਬੈਠੇ ਸਾਰੇ ਸਟੂਡੈਂਟ, ਸੋ ਅਸੀਂ ਚਾਹੁੰਦੇ ਸਾਡੀ ਆਵਾਜ਼ ਉਹ ਪ੍ਰਬੰਧਕ ਸੁਣਨ, ਸਰਕਾਰ ਸੁਣੇ, ਪੁਲਿਸ ਪ੍ਰਸ਼ਾਸਨ ਸੁਣੇ। ਅਸੀਂ ਬੈਕਬੋਨ ਆ ਇਸ ਦੇਸ਼ ਦੀ, ਇਸ ਸੂਬੇ ਦੀ ਅਸੀਂ ਬੈਕਬੋਨ ਆ। ਅਗਾਂਹ ਨੂੰ ਜਾ ਕੇ ਕਮਾਨ ਸਾਂਭਣੀ ਹੈ ਤੇ ਰੀੜ੍ਹ ਦੀ ਹੱਡੀ ਨੂੰ ਕਦੀ ਕਮਜ਼ੋਰ ਨਹੀਂ ਕਰੀਦਾ, ਸੱਪ ਵਾਂਗੂ ਥੱਲੇ ਰੇਂਗਦੇ ਫਿਰੋਗੇ। ਸੋ ਇਸ ਕਰਕੇ ਇੰਨੀਆਂ ਕਿ ਮੈਂ ਬੇਨਤੀਆਂ ਕਰਨੀਆਂ ਸੀ, ਹੌਸਲੇ ਬੁਲੰਦ ਰੱਖੋ। ਲੜਾਈ ਜੇ ਲੰਮੀ ਜਾਂਦੀ ਹੈ ਤੇ ਲੰਮੀ ਲੜਨ ਨੂੰ ਵੀ ਜਿਹੜੇ ਤਿਆਰ ਹੈ, ਪਰ ਡੈਮੋਕ੍ਰੇਸੀ ਨੂੰ ਜਿਹੜੇ ਕਹਿੰਦੇ ਜਮਹੂਰੀਅਤ, ਅਸੀਂ ਡੈਮੋਕ੍ਰੇਸੀ ਨੂੰ ਅੱਜ ਇੱਧਰ ਸੇਫਗਾਰਡ ਕਰਨ ਦੇ ਲਈ ਬੈਠੇ ਹਾਂ। ਅਸੀਂ ਤਾਂ ਨਹੀਂ ਸੀ ਚਾਹੁੰਦੇ ਇੰਜ ਪ੍ਰੋਟੈਸਟ ਕਰਨਾ, ਪਰ ਜਦੋਂ ਜਮਹੂਰੀਅਤ ਦੇ ਉੱਤੇ ਤੁਸੀਂ ਡਾਂਗਾ ਦਿਖਾਉਂਦੇ ਹੋ ਤੇ ਫਿਰ ਜਿਹੜਾ ਇਹ ਪੰਜਾਬ ਯੂਨੀਵਰਸਿਟੀ ਦਾ ਸਮੂਹ ਕਾਲਜਾਂ ਦਾ ਨੌਜਵਾਨ ਜਿਹੜਾ ਇਹ ਉਹ ਇੰਜ ਪ੍ਰੋਟੈਸਟ ਕਰਨ ਤੇ ਮਜਬੂਰ ਹੋ ਜਾਂਦਾ ਹੈ।
ਸਮਾਂ ਜੇ ਅਸੀਂ ਨਾ ਜਾਗੇ, ਨਾ ਇਕੱਠੇ ਹੋਏ ਤੇ ਪੰਜਾਬ ਵਾਸਤੇ ਬਹੁਤ ਖਤਰਨਾਕ ਆ, ਕਿਉਂਕਿ ਜੋ RSS ਆ, ਸੰਘੀ ਆ, ਉਹ ਸਾਰੇ ਜਾਣੇ ਆਪੋ ਇਹ ਪੰਜਾਬ ਤੇ ਕਬਜ਼ਾ ਕਰਨਾ ਚਾਹ ਰਹੇ ਆ, ਲੇਕਿਨ ਉਹਨਾਂ ਦੀਆਂ ਇਹ ਨੀਤੀਆਂ ਨੂੰ ਹੋਣ ਦੇਣਗੇ, ਇੱਥੇ ਇਹਨਾਂ ਦੀ ਡਿਕਟੇਟਰਸ਼ਿਪ ਨਹੀਂ ਚੱਲਣ ਦੇਣਗੇ। ਇਸ ਕਰਕੇ ਮੈਂ ਇਹਨਾਂ ਸਾਰਿਆਂ ਦਾ, ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਆਈਆਂ, ਸਾਡੇ ਨੌਜਵਾਨ ਜਿਹੜੇ ਬੜੀ ਦੂਰੋਂ ਬੜਾ ਸੰਘਰਸ਼ ਕਰਕੇ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਇਹ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਧੱਕੇਸ਼ਾਹੀ ਆ, ਉਹਦੀ ਨਿਖੇਧੀ ਕਰਦੇ ਆ ਕਿ ਤੁਸੀਂ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੇ ਹੋ। ਫਿਰ।
खाक नशीनो उठ बैठो, वो खाक नशीनो उठ बैठो, वो वक्त करीब आ पहुंचा है जब तख्त गिराए जाएंगे, जब ताज उछाले जाएंगे। ਦੋਸਤੋ, ਤੁਸੀਂ ਅੱਜ ਜੋ ਸਵੇਰੇ ਗੇਟ ਤੇ ਦੇਖਿਆ, ਮੈਂ ਵੀ ਗੇਟ ਨੰਬਰ 1 ਤੇ ਸੀ। ਮੈਨੂੰ ਬਿਲਕੁਲ ਉਹ ਸੀਨ ਯਾਦ ਆਇਆ ਜਦੋਂ ਪੰਜਾਬ ਦੇ ਕਿਸਾਨ ਦਿੱਲੀ ਵੱਲ ਆਪਣਾ ਰੋਸ ਰਜਿਸਟਰ ਕਰਨ ਲਈ ਜਾ ਰਹੇ ਸੀ ਤੇ ਸ਼ੰਭੂ ਬਾਰਡਰ ਦੇ ਉੱਤੇ ਇਹ ਵੱਡੀਆਂ ਵੱਡੀਆਂ ਕਰੇਨਾਂ, ਟਰੱਕ, ਟਿੱਪਰ ਲਾ ਕੇ ਰਸਤਾ ਬੰਦ ਕਰਤਾ ਗਿਆ ਸੀ ਔਰ ਉਹਨਾਂ ਦੇ ਉੱਤੇ ਉਸ ਦਿਨ ਸਾਡੀਆਂ ਅੱਖਾਂ ਸਾਹਮਣੇ ਕਿਵੇਂ ਟੀਅਰ ਗੈਸ ਚੱਲੇ, ਸਾਰਾ ਕੁਝ ਚੱਲਿਆ, ਪਰ ਉਹ ਆਖਰ 'ਚ ਰੋਕ ਨਹੀਂ ਸਕੇ। ਪੁੱਛ ਰਹੇ ਸੀ ਬੱਚੇ ਕਿ ਯਾਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਅਸੀਂ ਕਹਿ ਰਹੇ ਸੀ ਕੋਈ ਨਹੀਂ, ਆ ਲੈਣ ਦੋ, ਧੱਕਾ ਪੈਣਾ, ਇੱਥੇ ਕੁਛ ਨਹੀਂ ਲੱਭਣਾ। ਪਰ ਅਜੇ ਬਹੁਤੇ ਨਹੀਂ ਵੀ ਆਏ ਸੀ, ਅਸੀਂ ਵੀ ਉੱਥੇ ਖੜੇ ਸੀ ਕਿ ਘੱਟੋ ਘੱਟ ਬੱਚਿਆਂ ਨੂੰ ਤੇ ਜਾਣ ਦਿਓ ਜਿੰਨਾ ਕੋਲ I card ਆ। ਇਹ ਕਿਸੇ ਦੇ ਪ੍ਰਾਈਵੇਟ ਅਦਾਰਾ ਨਹੀਂ, ਇਹ ਪੁਲਿਸ ਦਾ ਥਾਣਾ ਨਹੀਂ, ਇਹ ਕੋਈ ਜੇਲ੍ਹ ਨਹੀਂ ਕਿ ਜਿੱਥੇ ਤੁਹਾਨੂੰ ਕੋਈ ਅੰਦਰ ਕਿਸੇ ਦੇ ਹੁਕਮ ਦੇ ਨਾਲ ਆਉਣਾ ਪਊਗਾ। ਅਸੀਂ ਫੀਸਾਂ ਦਿੰਨੇ ਆ ਔਰ ਇਹ ਸਾਡੀ ਯੂਨੀਵਰਸਿਟੀ ਆ, ਇਹ ਸਾਡਾ ਇੰਸਟੀਚਿਊਸ਼ਨ ਆ। ਸਾਡੇ ਬਗੈਰ ਇਹ ਬਾਕੀ ਕਾਹਦੀਆਂ ਬਿਲਡਿੰਗਾਂ, ਇਹ ਇਮਾਰਤਾਂ ਕਾਹਦੀਆਂ, ਤੇ ਤੁਸੀਂ ਸਾਡੀ ਆਵਾਜ਼ ਰੋਕਣਾ ਚਾਹੁੰਦੇ ਆ। ਇਸ ਲਈ ਹੋਇਆ ਇੰਜ ਕਿ ਜੋ ਸਾਡੀ ਰਵਾਇਤ ਆ, ਏਕਾ, ਸ਼ਾਂਤਮਈ, ਸਤਿਗੁਰੂ ਵਾਹਿਗੁਰੂ ਸਤਨਾਮ ਉਹਦੇ ਬਚਨਾਂ ਦੇ ਨਾਲ ਜੋ ਤਾਕਤ ਤੁਸੀਂ ਇਕੱਠੀ ਕੀਤੀ, ਤੁਸੀਂ ਅੱਜ ਇੱਥੇ ਧਰਨੇ ਤੇ ਆਏ।
ਪਰ ਸਾਨੂੰ ਖਬਰਾਂ ਮਿਲ ਰਹੀਆਂ ਕਿ ਚੰਡੀਗੜ੍ਹ ਨੂੰ ਚਾਰੇ ਪਾਸੇ ਤੋਂ ਸੀਲ ਕਰਤਾ ਗਿਆ। ਨਵਾਂ ਗ੍ਰਾਮ ਵਾਲੀ ਸੜਕ ਸੀਲ ਕੀਤੀ ਆ, ਮੁੱਲਾਂਪੁਰ ਵਾਲੀ ਸੀਲ ਕੀਤੀ ਆ, ਖਰੜ ਤੱਕ ਜਾਮ ਲੱਗ ਗਿਆ ਟ੍ਰੈਫਿਕ ਦਾ, ਜੀਰਕਪੁਰ ਸਾਰੇ ਪਾਸੇ ਉਹਨਾਂ ਨੂੰ ਸੀਲ ਕੀਤਾ ਗਿਆ। ਹੱਦ ਹੋ ਗਈ ਹੈ। ਕੋਈ ਇੱਥੇ ਬਾਹਰੀ ਵਿਦੇਸ਼ੀ ਸ਼ਕਤੀਆਂ ਆ ਗਈਆਂ, ਕੋਈ ਇੱਥੇ ਟਰੰਪ ਆ ਗਿਆ ਕਿ ਤੁਹਾਨੂੰ ਇੰਨਾ ਖਤਰਾ ਪੈਦਾ ਹੋ ਗਿਆ। ਭਾਈ ਦੋਸਤੋ, ਤੁਸੀਂ ਨੌਜਵਾਨ ਆ, ਘੱਟ ਮੈਂ ਵੀ ਨਹੀਂ ਹੈਗਾ, ਇੱਥੇ ਹੀ ਪੜ੍ਹੇ ਆ, ਸਾਡੇ 'ਚ ਵੀ ਉਹ ਜਜ਼ਬਾਤ ਹੈਗੇ ਆ ਜਿਹੜੇ ਤੁਹਾਡੇ 'ਚ ਆ, ਪਰ ਇਹੋ ਜਿਹੇ ਵੱਡੇ ਕੰਮ ਜਿਹੜੇ ਆ ਉਹ ਇਕੱਲੇ ਜਜ਼ਬਾਤਾਂ ਦੇ ਨਾਲ ਨਹੀਂ, ਆਪਣੀ ਜੋ ਤੁਹਾਡੀ ਲੀਡਰਸ਼ਿਪ ਆ, ਜੋ ਤੁਹਾਡੀ ਕੋਆਰਡੀਨੇਸ਼ਨ ਕਮੇਟੀ ਆ, ਉਹ ਕੀ ਫੈਸਲੇ ਕਰਦੀ ਆ, ਉਹਦੇ ਮੁਤਾਬਕ ਚੱਲ ਕੇ ਵੱਡੇ ਜਿਹੜੇ ਯੋਧਿਆ ਲੜੇ ਜਾਂਦੇ ਆ। ਕੋਈ ਵੱਡੀ ਮੰਗ ਨਹੀਂ ਹੈ। ਮੰਗ ਕੀ ਹੈ? ਇੱਕ ਛੋਟੀ ਜਿਹੀ ਗੱਲ ਹੈ ਕਿ ਤਾਰੀਖ ਨੂੰ ਤੈਅ ਕਰੋ। ਦੁਰਲਾਹਨਤ ਹੈ ਇਹਨਾਂ ਦੇ ਕਿ ਇੱਕ ਤਰੀਕ ਨਹੀਂ ਦੱਸਣਾ ਚਾਹੁੰਦੇ, ਇਹਦਾ ਮਤਲਬ ਬੇਈਮਾਨੀ ਹੈ, ਦਿਲ ਵਿੱਚ ਖੋਟ ਆ। ਅੱਜ ਨੋਟੀਫਿਕੇਸ਼ਨ ਆਉਂਦੀ ਆ, ਸ਼ਾਮ ਨੂੰ ਵਾਪਸ ਚਲੇ ਜਾਂਦੀ ਆ, ਫੇਰ ਆਉਂਦੀ ਆ, ਫੇਰ ਵਾਪਸ ਚਲੇ ਜਾਂਦੀ ਆ, ਤੇ ਹੁਣ ਤਰੀਕ ਤੈਅ ਨਹੀਂ ਕਰ ਰਹੇ। ਇਸ ਲਈ ਸਾਡੀ ਯੂਨੀਵਰਸਿਟੀ ਦੀ ਪੜ੍ਹਾਈ ਬੱਚਿਆਂ ਦੀ ਖਰਾਬ ਨਾ ਕਰੋ। ਤੁਸੀਂ ਮਾਰਕੀਟ ਤੱਕ ਬੰਦ ਕਰਕੇ ਰੱਖਤਾ, ਇੱਥੇ ਤੁਸੀਂ ਦਫਾ 44 ਲਾਈ ਹੋਈ ਲੱਗ ਰਿਹਾ, ਜਿਸ ਤਰ੍ਹਾਂ ਯੂਨੀਵਰਸਿਟੀ ਦੇ ਅੰਦਰ ਸਵੇਰੇ ਸਵੇਰੇ ਮੈਂ ਆਇਆ, ਜਿਵੇਂ ਕੋਈ ਵੱਡਾ ਭੂਤ ਫਿਰ ਗਿਆ ਹੋਵੇ, ਬੜਾ ਦੁੱਖ ਹੁੰਦਾ। ਇਹ ਸ਼ਮਸ਼ਾਨ ਘਾਟ ਨਹੀਂ ਹੈ, ਇਹ ਇੱਕ ਜੀਂਦੇ ਜਾਗਦੇ ਲੋਕਾਂ ਦੀ, ਨੌਜਵਾਨਾਂ ਦੀ, ਇੱਥੇ ਜਿੱਥੇ ਸੋਚ ਨੂੰ ਨਵਾਂ ਰੂਪ ਦਿੱਤਾ ਜਾਂਦਾ, ਉਸ ਲਈ ਇੱਕ ਸੰਸਥਾਨ ਹੈਗਾ। ਇਸ ਲਈ ਤੁਸੀਂ ਜੋ ਅੱਜ ਕਰ ਰਹੇ ਆ ਬੜੇ ਸ਼ਾਂਤਮਈ ਢੰਗ ਦੇ ਨਾਲ, ਤੁਸੀਂ ਇਸ ਗੱਲ ਦੇ ਵਧਾਈ ਦੇ ਪਾਤਰ ਆ। ਆਪਾਂ ਵਾਇਲੈਂਸ ਨਹੀਂ ਕਰਨੀ, ਕਿਉਂਕਿ ਸਾਡੀ ਏਕਾ, ਸਾਡਾ ਸ਼ਾਂਤਮਈ ਸੰਘਰਸ਼ ਹੀ ਸਾਡੇ ਜਿੱਤ ਦਾ ਇੱਕ ਸਬੂਤ ਹੈ। ਮੈਂ ਤੁਹਾਨੂੰ ਇਹ ਗੱਲਾਂ ਕਹਿੰਦਾ ਹੋਇਆ ਤੁਹਾਡੇ ਤੋਂ ਇਹ ਉਮੀਦ ਕਰਦਾ ਕਿ ਤੁਸੀਂ ਨੌਜਵਾਨ, ਬੰਗਲਾਦੇਸ਼ 'ਚ ਸਰਕਾਰ ਬਦਲ ਦਿੱਤੀ, ਪਾਕਿਸਤਾਨ ਨੇਪਾਲ ਦੇ ਵਿੱਚ ਸਰਕਾਰ ਬਦਲ ਦਿੱਤੀ, ਕੱਲੀ ਜ਼ਿੰਮੇਵਾਰੀ ਤੁਹਾਡੀ ਡਿਗਰੀਆਂ ਲੈਣ ਦੀ ਨਹੀਂ, ਦੇਸ਼ ਨੂੰ, ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਤੇ ਆਪਣਾ ਭਵਿੱਖ ਆਪ ਤਰਾਸ਼ਣ ਲਈ ਇਹ ਤੁਹਾਡੀ ਜ਼ਿੰਮੇਵਾਰੀ ਆ। ਇਸ ਲਈ ਲੰਬੇ ਦੌਰ ਤੇ ਆਪਣੀ ਸੋਚ ਨੂੰ ਮਜ਼ਬੂਤ ਕਰਕੇ ਰੱਖੋ। ਅਸੀਂ ਵਿਦੇਸ਼ਾਂ 'ਚ ਧੱਕੇ ਨਹੀਂ ਖਾਣੇ, ਅਸੀਂ ਹੱਥ ਕੜੀਆਂ ਤੇ ਜੰਜੀਰਾਂ ਲਾ ਕੇ ਟਰੰਪ ਵੱਲੋਂ ਵਾਪਸ ਆਪਣੇ ਦੇਸ਼ ਨੂੰ ਆਉਂਦਿਆਂ ਜਦੋਂ ਦੁੱਖ ਪਾਟਦਾ, ਦਿਲ ਪਾਟਦਾ, ਦੁੱਖ ਹੁੰਦਾ, ਉਹ ਅਸੀਂ ਸੀਨ ਨਹੀਂ ਦੇਖਣਾ ਚਾਹੁੰਦੇ। ਤੁਸੀਂ ਵਾਗਡੋਰ ਸੰਭਾਲੋ ਇਸ ਸਰਕਾਰਾਂ ਦੀ, ਇਸ ਸੱਤਾ ਦੀ, ਇਸ ਦੇਸ਼ ਦੀ, ਤੇ ਇਸ ਨੂੰ ਨਵਾਂ ਰੂਪ ਦਿਓ।